ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਜਾਣੋ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਇੱਕ ਭੁਚਾਲ ਜਿਹਾ ਆ ਗਿਆ, ਜਦੋਂ ਅਚਾਨਕ ਉਹਨਾਂ ਨੂੰ ਅਜਿਹੀ ਮੰਦਭਾਗੀ ਖਬਰ ਸੁਣਨ ਨੂੰ ਮਿਲਦੀ ਹੈ ਕਿ ਉਹਨਾਂ ਦੇ ਇੱਕ ਵਿਧਾਇਕ ਦੀ ਮੌਤ ਹੋ ਗਈ। ਤਾਂ ਗੋਲੀ ਲੱਗਣ ਦੇ ਨਾਲ ਜਿਹੜੀ ਕਿ ਗੁਰਪ੍ਰੀਤ ਗੋਗੀ ਦੀ ਮੌਤ ਹੋਈ ਹੈ। ਤਾਂ ਉਸ ਤੋਂ ਬਾਅਦ ਜਿਹੜੇ ਕਿ ਡੀਐਮਸੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਤਾਂ ਦੱਸ ਦਈਏ ਕਿ ਗੁਰਪ੍ਰੀਤ ਗੋਗੀ ਦੀ ਜਿਹੜੀ ਕਿ ਮ੍ਰਿਤਕ ਦੇਹ ਆ ਉਸ ਨੂੰ ਘਰ ਲਿਆਂਦਾ ਗਿਆ। ਤਾਂ ਵੱਡੀ ਗਿਣਤੀ ਦੇ ਵਿੱਚ ਸਿਆਸੀ ਲੀਡਰਾਂ ਦਾ ਤੇ ਹੋਰ ਚਾਹੁਣ ਵਾਲਿਆਂ ਦਾ ਜਿਹੜਾ ਕਿ ਤਾਂਤਾ ਗੁਰਪ੍ਰੀਤ ਗੋਗੀ ਦੇ ਘਰ ਲੱਗ ਚੁੱਕਿਆ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਹਮਦਰਦੀ ਜਤਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦੀ ਧਰਮ ਪਤਨੀ ਦੀ ਹਾਲਤ ਵੀ ਬੇਹੱਦ ਖਰਾਬ ਜਿਹੜੀ ਕਿ ਦੱਸੀ ਜਾ ਰਹੀ ਹੈ। ਲਗਾਤਾਰ ਸਿਆਸੀ ਲੀਡਰ ਪਹੁੰਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਜਿਹੜਾ ਕਿ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਸਿੱਧੀਆਂ ਜਿਹੜੇ ਕਿ ਦੇਖ ਸਕਦੇ ਹੋ, ਗੁਰਪ੍ਰੀਤ ਗੋਗੀ ਦੇ ਘਰ ਦੇ ਬਾਹਰ ਕਿਸ ਤਰੀਕੇ ਦੇ ਨਾਲ ਭੀੜ ਲੱਗੀ ਹੋਈ ਹੈ, ਸਿਆਸਤਦਾਨ ਲਗਾਤਾਰ ਪਹੁੰਚੇ ਹੋਏ ਨੇ ਤੇ ਗੁਰਪ੍ਰੀਤ ਗੋਗੀ ਦੀ ਜਿਹੜੀ ਕਿ ਮ੍ਰਿਤਕ ਦੇਹ ਹੈ ਉਹ ਵੀ ਜਿਹੜੀ ਕਿ ਘਰ ਪਹੁੰਚ ਚੁੱਕੀ ਹੈ ਤੇ ਅੱਜ ਉਹਨਾਂ ਦਾ ਜਿਹੜਾ ਕਿ ਅੰਤਿਮ ਸੰਸਕਾਰ ਕੀਤਾ ਜਾਵੇਗਾ। ਉਸ ਤੋਂ ਪਹਿਲਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਆਓ ਜਾਣਦੇ ਹਾਂ ਜਿਹੜੇ ਗੁਰਪ੍ਰੀਤ ਗੋਗੀ ਦੇ ਘਰ ਸਿਆਸੀ ਲੀਡਰ ਪਹੁੰਚ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜਾ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ।
ਕਿਉਂ ਕੀ ਕਹੋਗੇ?
ਬਹੁਤ ਵੱਡਾ ਘਾਟਾ ਆ ਸਾਨੂੰ। ਇੱਕ ਅੱਛੇ ਦੋਸਤ ਦਾ ਚਲੇ ਜਾਣਾ, ਬੜਾ ਲੰਬਾ ਟਾਈਮ ਉਹਦੇ ਨਾਲ as councillor, as M L A ਗੁਜ਼ਾਰਿਆ। ਚਾਹੇ ਦੋ ਤਿੰਨ ਸਾਲ ਤੋਂ ਦੂਸਰੀ ਪਾਰਟੀ 'ਚ ਸਨ, ਮੇਰੇ ਤੋਂ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਕਦੀ ਰਿਸ਼ਤੇ ਖਤਮ ਨਹੀਂ ਹੋਣ ਦਿੱਤੇ। ਇਹੋ ਜਿਹਾ ਹਮੇਸ਼ਾ ਹੱਸਦਾ ਚਿਹਰਾ, ਖੁਸ਼ਦਿਲ ਮਿਜ਼ਾਜ ਉਹਦੇ, ਉਹ ਹਲੇ ਵੀ ਯਾਦ ਆਉਂਦੇ ਨੇ।
ਸਰ, ਬਹੁਤ ਲੰਬਾ ਸਮਾਂ ਜਿਹੜਾ ਕੌਂਸਲਰਸ਼ਿਪ ਨੂੰ ਲੈ ਲਓ, ਚਾਹੇ ਚੇਅਰਮੈਨ ਰਹੇ ਨੇ, ਤੁਹਾਡੇ ਨਾਲ ਸੰਬੰਧ ਜਿਹੜੇ ਨੇ ਕਾਫੀ ਲੰਬਾ ਸਮਾਂ।
ਮੈਂ ਤਾਂ ਆਪ ਕਹਿ ਰਿਹਾ ਵੀ ਏਡੇ ਵੱਡੇ ਸਬੰਧ ਰਹੇ ਨਾਲ, ਚਾਹੇ ਦੂਸਰੀ ਪਾਰਟੀ 'ਚ ਵੀ ਚੱਲ ਕੇ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਰਿਸ਼ਤੇ ਨਹੀਂ ਖਤਮ ਹੋਣ ਦਿੱਤੇ। ਇਹ ਜਿਹੇ ਇਨਸਾਨ ਤੋਂ ਸਿੱਖਣ ਦੀ ਲੋੜ ਹੁੰਦੀ ਹੈ। ਬਹੁਤ ਵੱਡਾ ਘਾਟਾ ਆ।
ਇੱਕ ਬੇਬਾਕ ਲੀਡਰ ਸੀ, ਆਪਣੀ ਪਾਰਟੀ ਦੇ ਖਿਲਾਫ ਵੀ ਕਿਤੇ ਨਾ ਕਿਤੇ ਆਵਾਜ਼ ਚੱਕਦੇ ਰਹੇ ਨੇ ਤੇ ਲੋਕਾਂ ਨੂੰ ਜਦੋਂ ਮਿਲਦੇ ਸੀ ਖਿੜੇ ਮੱਥੇ ਖਿੜੇ ਮੱਥੇ।
ਬਹੁਤ ਹਲੇ ਬਹੁਤ ਵਧੀਆ ਦੋਸਤ ਸੀਗਾ।
ਤਾਂ ਦੱਸ ਦਈਏ ਕਿ ਦੇਰ ਰਾਤ ਗੁਰਪ੍ਰੀਤ ਗੋਗੀ ਦੇ ਘਰ ਗੋਲੀ ਚੱਲਣ ਦੀ ਜਿਹੜੀ ਕਿ ਘਟਨਾ ਵਾਪਰਦੀ ਹੈ। ਤਾਂ ਪਤਾ ਲੱਗਿਆ ਕਿ ਗੁਰਪ੍ਰੀਤ ਗੋਗੀ ਦੇ ਜਿਹੜੇ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ, ਆਪਣੀ ਰਿਵਾਲਵਰ ਸਾਫ਼ ਕਰਦੇ ਸਮੇਂ ਇਹ ਘਟਨਾ ਵਾਪਰੀ, ਜਿਸ ਦੌਰਾਨ ਉਹਨਾਂ ਦੀ ਮੌਤ ਹੋਈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।